ਤੇ ਇੱਥੋਂ ਇੱਕ ਕਿੱਲੇ
ਇਹ ਪਾਕਿਸਤਾਨ ਦੇ ਬਾਰਡਰ ਆ ਗਏ ਆਪਣਾ। ਆਹ ਜਿਹੜੀ ਪੰਜਾਬ ਵਾਲੀ ਹੈ ਕਿ ਪਾਕਿਸਤਾਨ ਵਾਲੀ? ਇਹ ਜਿਹੜੀ ਆਹ ਤਾਰ ਲੱਗੀ ਪਈ ਹੈ, ਇੰਡੀਆ 'ਚ ਹੈ।
ਲਓ, ਇਹ ਆਪਣੇ ਇੰਡੀਆ 'ਚ ਹੈ। ਹਾਂਜੀ।
ਜਿਹੜੀ ਆਹ ਤਾਰ ਲੱਗੀ ਹੈ ਬਾਹਰ ਸਾਰੀ ਘੁੰਮਦੀ ਹੈ, ਇਹ ਇੰਡੀਆ 'ਚ।
ਇਹ ਇੱਥੋਂ ਜਾ ਤੇ ਅਸੀਂ ਪਹਿਲੇ ਫਿਰ ਅੱਗੇ ਨਵੀਂ ਤਾਰ ਲੱਗ ਗਈ ਫਿਰ ਹੋਰ ਸੱਠ ਗਜ ਤੇ।
ਜਿਹੜੀ ਇਸ ਤਰ੍ਹਾਂ ਹੀ ਤਾਰ ਲੱਗੀ ਉਹ ਵੀ
ਹਾਂ, ਉਹ ਵੀ ਹੋਈ ਆ, ਉਹ ਜੋੜ ਪੈ ਗਿਆ।
ਇਹ ਹੀ ਆਪਣੀ ਆ ਗਈ ਇੱਧਰ, ਉਹ ਉੱਧਰ ਉਹਨਾਂ ਦੀ ਆ ਗਈ।
ਹਾਂ ਹਾਂ ਹਾਂ, ਉੱਥੋਂ ਇੱਕ ਜ਼ੀਰੋ ਲਾਈਨ ਹੈਗੀ ਬਾਰਡਰ ਦੋਵਾਂ ਦੋਵਾਂ ਮੁਲਕਾਂ ਦੀ ਸੜਕ, ਇੰਡੀਆ ਤੇ ਪਾਕਿਸਤਾਨ।
ਜ਼ੀਰੋ ਲਾਈਨ।
ਹਾਂਜੀ ਹਾਂਜੀ।
ਅੱਛਾ।
ਆ ਇੱਥੋਂ ਗੁੱਠ ਤੋਂ ਲੈ ਜਾ, ਰੁੱਖ ਨਹੀਂ ਖੜੇ, ਇੱਥੋਂ ਹੀ ਟੇਢਾ ਬਾਰਡਰ ਗਿਆ ਜੀ।
ਹਾਂ। ਅੱਛਾ, ਐਂ ਟੇਢਾ ਜਾਂਦਾ ਇਸ ਤਰ੍ਹਾਂ।
ਹਾਂ ਹਾਂ। ਉਹ ਤੋਂ ਫਿਰ ਘੁੰਮ ਘੁਮਾ ਦੇ ਘੁਰਕੇ ਨੂੰ ਆ ਗਿਆ, ਗੁਰਕਾ ਪੈਣੀ।
ਗੁਰਕਾ, ਗੁਰਕਾ ਭੈਣੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇੱਧਰ ਤੁਹਾਡੀ ਜ਼ਮੀਨ ਵੀ ਹੈਗੀ ਇੱਧਰ ਤਾਰ ਤੋਂ ਪਾਰ?
ਆ ਤਾਰ ਤੋਂ ਪਾਰ ਹੈਗੀ ਜ਼ਮੀਨ, ਆਹ ਪਾਰ ਵੀ ਹੈ।
ਤੇ ਫਿਰ ਕਿੰਨੇ ਵਜੇ ਜਾਂਦੇ ਉੱਧਰ?
ਇਹ ਇੱਥੇ ਨੌ ਵਜੇ ਗੇਟ ਖੁੱਲਦਾ ਹੈ, ਹੁਣ ਤਾਂ ਗੇਟ ਇੱਕ ਮੰਨ ਲੈ ਪਾਣੀ ਦਾ ਬੰਦ ਹੀ ਹੈ ਨਾ।
ਹਾਂਜੀ। ਹਾਂ, ਪਾਣੀ ਦਾ ਤਾਂ ਹੋ ਗਿਆ।
ਪੰਜ ਪੰਜ ਕੁ ਵਜੇ ਵਾਪਸ ਕਰ ਦਿੰਦੇ ਨੇ।
ਪੰਜ ਵਜੇ।
ਹਾਂਜੀ।
ਠੀਕ ਹੈ।
ਚੈਕਨ ਸਾਰੀ ਫੁੱਲ।
ਤੇ ਊਂ ਕੀ- ਮਾਹੌਲ ਕਿੱਦਾਂ ਦਾ ਇੱਥੋਂ ਦਾ ਪਾਕਿਸਤਾਨ ਦਾ?
ਮਾਹੌਲ ਠੀਕ ਹੈ, ਇੱਥੇ ਨੀ ਗੋ- ਗੋਲੀਬਾਰੀ ਕਦੇ ਨਹੀਂ ਇੱਥੇ ਮੰਨ ਆ, ਨਹੀਂ ਆਉਂਦੀ।
ਨਹੀਂ ਹੁੰਦੀ?
ਬਾਕੀ ਤੂੰ ਲੱਗਦੇ ਤਾਂ ਅੱਗੇ ਉਦੋਂ ਹੀ ਜਾਂਦੇ ਨੇ।
ਠੀਕ ਹੈ। ਲਓ ਬਾਈ ਜੀ, ਆ ਪਿੰਡ ਦੇ ਨਾਲ ਹੈ ਬਿਲ- ਬਿਲਕੁਲ। ਲੈ ਆ ਗਿਆ ਬਾਰਡਰ ਬਾਈ ਜੀ ਪਾਕਿਸਤਾਨ ਦਾ।
ਇਹ ਤੂੰ ਤਾਰ ਆਈ ਆ ਤੇ ਫਿਰ ਅਸੀਂ ਪਰ ਬਾਰਡਰ ਵੱਡੇ ਦਰਿਆ ਲੈ ਗਈ, ਫਿਰ ਤੂੰ ਘੁੰਮ ਤੇ ਤਾਂ ਜਿੱਥੋਂ ਅੱਗੋਂ ਵੇਖੀ, ਉੱਥੋਂ ਘੁੰਮ ਤੇ ਹੀ ਆ ਗਈ।
ਉਹ ਤੁਹਾਨੂੰ ਦਿਖ ਰਿਹਾ ਚੌਂਕੀ ਜਿੱਥੇ ਰਾਖੀ ਵਾਲੇ ਹੁੰਦੇ ਫੌਜੀ।
ਇਹਦੇ ਕੋਲ ਢਾਈ ਬਾਹਰ ਕੱਢ ਦਿੱਤੀ, ਡਬਲ ਤਾਰ ਹੋ ਗਈ। ਇੱਕ ਪੁਰਾਣੀ ਤਾਰ, ਇੱਕ ਨਵੀਂ ਤਾਰ ਹੈ।
ਆ ਨਾਲ ਆ ਸੀ ਜਮਾਂ ਬਿਲਕੁਲ ਬਾਰਡਰ ਦੇ।
ਪੁਰਾਣੀ ਤਾਰ ਠੋਕ ਠੋਕ ਕੇ चल जाने दो। हाँ, मोटे मोटे जोने बजट थी बाहर।
घर के अंदर बोर्ड चाहिए। अच्छा।
ਆ ਬਾਰਡਰ ਉਹ ਤੁਹਾਨੂੰ ਨਾ ਬਾਹਰ ਦਿਖ ਰਹੀ ਹੈ ਕੰਡਿਆਂ ਵਾਲੀ ਤਾਰ।
कौन जा रहा है? सभी जाने वाला है। आपको दो आदमी बोला था, दुनिया का हमने उठाना नहीं था इधर।
मैं तो कहा दो है, नहीं नहीं, मैं कहा दो गया ये तो गया चार।
ਆਹ ਹੈ, ਇੱਥੇ ਰਾਖੀ ਰੱਖਦੇ ਨੇ ਫੌਜੀ ਤੇ ਇਧਰੋਂ ਤਾਰ ਦਿਖ ਰਹੀ ਹੈ।
आप लोग ना बड़ा ब्रदर आदमी है रे सब।
फिर सवेरे दो आए, दो इधर ही गए पहले।
अभी देखो ये इतना लोड में हम इन लोग को भी डाल दिया हमने।
कोई गल नहीं। नहीं नहीं, इधर तो उतर जाना है, तुम कहीं करो, इतने उतर जाओ।
आप दो उत्तर जाने से भी तो। ਓ ਯਾਰ, ਤੇਰੇ ਪਹਿਲਾਂ ਉਹਦੇ
रस्सी फेंक तो उधर।
ਬਾਈ ਯਾਰ, ਤੂੰ ਅਗਲੇ ਨੂੰ ਸਿਰੇ ਸਰਾਣੇ
ਛੱਡੇ ਮੋੜ ਬਾਲ ਹੁਣ ਕੁਛ ਨਹੀਂ ਹੁੰਦਾ।
अरे रस्सी फेंको साहब।
ਲਾ ਦੇ, ਇਕੱਲੇ ਤੂੰ ਕਿਉਂ ਤੰਗ ਕਰੀ?